ਮੈਨੂੰ ਆਪਣੇ ਮਰਨੇ ਤੇ ਰੋਣਾ ਆ ਗਿਆ ਯਾਰ, ਪਹਿਲੀ ਮੈਂ ਤਾਂ ਸਹੀ ਗੱਲ ਦੱਸਾਂ ਨਾ। ਕਿਹੜਾ ਬੰਦਾ ਆਪਣੇ ਮਰਨੇ ਤੇ ਰੋ ਸਕਦਾ ਵੀ ਕਿਵੇਂ ਹੈਗਾ ਨਾ? ਨਹੀਂ, ਇਹਨਾਂ ਦਾ ਹਰ ਫਿਲਮ 'ਚ ਹੀ ਦੇਖਦਾ ਜੀ, ਇਹ 'ਚ ਜ਼ਿਆਦਾ ਦੇਖਿਆ। ਇਹ ਤੋਂ ਵੱਧ ਆਪਾਂ ਸਿਨੇਮੇ ਨੂੰ ਕੀ ਦੇ ਸਕਦੇ ਹਾਂ? ਹੁਣ ਆਡੀਅੰਸ ਦੇ ਹੱਥ ਹੈ, ਜਿਵੇਂ ਵੀ ਤੁਹਾਡੇ ਪ੍ਰਵਾਨ ਕਰੋ ਫਿਲਮ ਨੂੰ ਜਿਵੇਂ ਤੁਹਾਡੀ ਹੈਗੀ ਹੈ।
ਅੱਜ ਫਿਲਮ ਅਸਲੀ ਫਿਲਮ ਅੱਜ ਦੇਖੀ ਹੈ, ਅੱਖਾਂ 'ਚ ਹੰਝੂ ਆਏ ਜਦੋਂ ਭਰਾ ਜੀ
ਨਹੀਂ ਨਹੀਂ, ਬਿਲਕੁਲ, ਮੈਨੂੰ ਆਪਣੇ ਮਰਨੇ ਤੇ ਰੋਣਾ ਆ ਗਿਆ ਯਾਰ, ਪਹਿਲੀ ਮੈਂ ਤਾਂ ਸਹੀ ਗੱਲ ਦੱਸਾਂ ਨਾ। ਕਿਹੜਾ ਬੰਦਾ ਆਪਣੇ ਮਰਨੇ ਤੇ ਰੋ ਸਕਦਾ ਵੀ ਕਿਵੇਂ ਹੈਗਾ ਨਾ? ਜਦੋਂ ਮੈਂ ਮਰਿਆ।
ਮਰਨ ਨਹੀਂ।
ਨਹੀਂ, ਇਹਨਾਂ ਦਾ ਹਰ ਫਿਲਮ 'ਚ ਹੀ ਦੇਖਦਾ ਜੀ, ਇਹ 'ਚ ਜ਼ਿਆਦਾ ਦੇਖਿਆ। ਹਾਂ, ਤੇ ਮੈਡਮ ਤੁਸੀਂ ਕਰ ਲਓ ਪਹਿਲਾਂ ਹੋਰ, ਬਸ ਹੋ ਗਿਆ, ਹੋ ਗਿਆ, thank you. ਹੁਣ ਤਾਂ ਨਹੀਂ ਬੁਲਾਉਂਦੇ, ਠੀਕ ਹੈ।
ਬਾਈ ਜੀ, ਫਿਲਮ ਦਾ ਜੋ ਮਤਲਬ ਇੱਕ ਭਰਾਵਾਂ ਦਾ ਪਿਆਰ ਹੈਗਾ, ਜਿਹੜਾ ਅੱਜ ਦੇ ਸਮੇਂ 'ਚ ਸ਼ਾਇਦ ਕਿਤੇ ਘੱਟ ਵੀ ਹੁੰਦਾ, ਪਰ ਇਹ ਜੇ ਭਰਾ ਵੀ ਹੁੰਦੇ ਨੇ ਜਿਹੜੇ ਵੱਡਾ ਭਰਾ ਆਪਣੇ ਮਾਂ ਪਿਓ ਦਾ ਜਿਹੜਾ ਸੁਪਨਾ ਪੂਰਾ ਕਰਦਾ, ਪਿਓ ਦੇ ਛੋਟੇ ਭਰਾ ਦੇ ਨਾਲ ਖੜਿਆ।
ਨਹੀਂ ਨਹੀਂ, ਬਿਲਕੁਲ, ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਮੇਰਾ ਕਹਿਣਾ ਇੰਨਾ ਬਣਦਾ ਨਹੀਂ ਆ। ਫਿਲਮ 'ਚ ਇਮੋਸ਼ਨਸ ਔਰ ਐਵਰੀਥਿੰਗ, ਇੰਜੋਇਮੈਂਟ ਪੂਰਾ ਹੈਗਾ, ਬੰਦਾ ਹਿੱਲਦਾ ਨਹੀਂ ਹੈ ਸਾਰੀ ਫਿਲਮ 'ਚੋਂ। ਇਹ ਤੋਂ ਵੱਧ ਆਪਾਂ ਸਿਨੇਮੇ ਨੂੰ ਕੀ ਦੇ ਸਕਦੇ ਹਾਂ? ਹੁਣ ਆਡੀਅੰਸ ਦੇ ਹੱਥ ਹੈ, ਜਿਵੇਂ ਵੀ ਤੁਹਾਡੇ ਪ੍ਰਵਾਨ ਕਰੋ ਫਿਲਮ ਨੂੰ ਜਿਵੇਂ ਤੁਹਾਡੀ ਹੈਗੀ ਹੈ। ਮੈਂ ਆਪਣਾ ਫੈਮਿਲੀ ਅਟੈਂਡ ਕਰ ਲਾਂ।
ਇਹ ਨਹੀਂ, ਇੱਕ ਇੱਕ ਲਾਸਟ ਸਵਾਲ ਹੈਗਾ। ਇੱਕ ਪਾਸੇ ਭਰਾ ਜੇ ਹੈਗੇ ਜਿਹੜੇ ਇੱਕ ਦੂਸਰੇ ਨੂੰ ਉਹਨਾਂ, ਜੇਕਰ ਉਹ ਇਹ ਹੀ ਫਿਲਮ ਦੇਖਣਗੇ, ਸ਼ਾਇਦ ਉਹ ਵੀ ਇੱਕ ਦੂਜੇ ਨੇੜੇ ਆ ਸਕਦੇ ਨੇ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਸਬਕ ਹੈ, ਸਿਨੇਮੇ 'ਚ ਸਬਕ ਦੇਣਾ ਚਾਹੀਦਾ entertainment ਦੇ ਨਾਲ ਨਾਲ। ਤੇ ਇੱਕ ਵਾਰੀ ਜ਼ਰੂਰ ਵੇਖੋ, ਕਮੈਂਟ ਕਰੋ, ਚੰਗੀ ਲੱਗੇ ਮਾੜੀ ਲੱਗੇ ਜਿਵੇਂ ਵੀ ਜ਼ਰੂਰ ਦੱਸੋ। Thank you so much.
ਤੇ ਇੱਕ ਜਿਹੜੀ Gangster ਤੋਂ ਲਾਈਫ ਜਿਹੜੀ ਨਾਰਮਲ ਲਾਈਫ ਸ਼ੁਰੂ ਕਰਨ ਜਾ ਰਹੇ, ਚਲੋ ਉੱਥੇ ਤੁਸੀਂ ਤੁਹਾਡੀ ਮੌਤ ਹੋਈ, ਪਰ ਉਹ ਲਾਈਫ ਜਿਹੜੀ ਕੀ ਉਸ ਦਾ ਅਗਲਾ ਸੱਚ।
ਨਹੀਂ ਵੇਖੋ, ਅੰਤ ਇਹੀ ਹੈ ਗੈਂਗਸਟਰ ਦਾ, ਹੋਰ ਕੋਈ ਅੰਤ ਨਹੀਂ ਹੈ। ਜ਼ਿੰਦਗੀ 'ਚ ਆਹੀ ਚੀਜ਼ ਮਿਲਣੀ ਹੈ ਜੋ ਫਿਲਮ 'ਚ ਮੈਨੂੰ ਮਿਲੀ ਆ, ਇਹ ਤੋਂ ਬਾਅਦ ਤੁਸੀਂ ਕੁਝ ਨਹੀਂ ਲੈ ਸਕਦੇ, ਸਬਕ ਲੈਣਾ ਤੁਸੀਂ। ਮੈਨੂੰ ਆਪਣੇ ਮਰਨੇ ਤੇ ਰੋਣਾ ਆ ਗਿਆ ਯਾਰ, ਪਹਿਲੀ ਮੈਂ ਤਾਂ ਸਹੀ ਗੱਲ ਦੱਸਾਂ ਨਾ। ਕਿਹੜਾ ਬੰਦਾ ਆਪਣੇ ਮਰਨੇ ਤੇ ਰੋ ਸਕਦਾ ਵੀ ਕਿਵੇਂ ਹੈਗਾ ਨਾ? ਨਹੀਂ, ਇਹਨਾਂ ਦਾ ਹਰ ਫਿਲਮ 'ਚ ਹੀ ਦੇਖਦਾ ਜੀ, ਇਹ 'ਚ ਜ਼ਿਆਦਾ ਦੇਖਿਆ। ਇਹ ਤੋਂ ਵੱਧ ਆਪਾਂ ਸਿਨੇਮੇ ਨੂੰ ਕੀ ਦੇ ਸਕਦੇ ਹਾਂ? ਹੁਣ ਆਡੀਅੰਸ ਦੇ ਹੱਥ ਹੈ, ਜਿਵੇਂ ਵੀ ਤੁਹਾਡੇ ਪ੍ਰਵਾਨ ਕਰੋ ਫਿਲਮ ਨੂੰ ਜਿਵੇਂ ਤੁਹਾਡੀ ਹੈਗੀ ਹੈ।
ਅੱਜ ਫਿਲਮ ਅਸਲੀ ਫਿਲਮ ਅੱਜ ਦੇਖੀ ਹੈ, ਅੱਖਾਂ 'ਚ ਹੰਝੂ ਆਏ ਜਦੋਂ ਭਰਾ ਜੀ
ਨਹੀਂ ਨਹੀਂ, ਬਿਲਕੁਲ, ਮੈਨੂੰ ਆਪਣੇ ਮਰਨੇ ਤੇ ਰੋਣਾ ਆ ਗਿਆ ਯਾਰ, ਪਹਿਲੀ ਮੈਂ ਤਾਂ ਸਹੀ ਗੱਲ ਦੱਸਾਂ ਨਾ। ਕਿਹੜਾ ਬੰਦਾ ਆਪਣੇ ਮਰਨੇ ਤੇ ਰੋ ਸਕਦਾ ਵੀ ਕਿਵੇਂ ਹੈਗਾ ਨਾ? ਜਦੋਂ ਮੈਂ ਮਰਿਆ।
ਮਰਨ ਨਹੀਂ।
ਨਹੀਂ, ਇਹਨਾਂ ਦਾ ਹਰ ਫਿਲਮ 'ਚ ਹੀ ਦੇਖਦਾ ਜੀ, ਇਹ 'ਚ ਜ਼ਿਆਦਾ ਦੇਖਿਆ। ਹਾਂ, ਤੇ ਮੈਡਮ ਤੁਸੀਂ ਕਰ ਲਓ ਪਹਿਲਾਂ ਹੋਰ, ਬਸ ਹੋ ਗਿਆ, ਹੋ ਗਿਆ, thank you. ਹੁਣ ਤਾਂ ਨਹੀਂ ਬੁਲਾਉਂਦੇ, ਠੀਕ ਹੈ।
ਬਾਈ ਜੀ, ਫਿਲਮ ਦਾ ਜੋ ਮਤਲਬ ਇੱਕ ਭਰਾਵਾਂ ਦਾ ਪਿਆਰ ਹੈਗਾ, ਜਿਹੜਾ ਅੱਜ ਦੇ ਸਮੇਂ 'ਚ ਸ਼ਾਇਦ ਕਿਤੇ ਘੱਟ ਵੀ ਹੁੰਦਾ, ਪਰ ਇਹ ਜੇ ਭਰਾ ਵੀ ਹੁੰਦੇ ਨੇ ਜਿਹੜੇ ਵੱਡਾ ਭਰਾ ਆਪਣੇ ਮਾਂ ਪਿਓ ਦਾ ਜਿਹੜਾ ਸੁਪਨਾ ਪੂਰਾ ਕਰਦਾ, ਪਿਓ ਦੇ ਛੋਟੇ ਭਰਾ ਦੇ ਨਾਲ ਖੜਿਆ।
ਨਹੀਂ ਨਹੀਂ, ਬਿਲਕੁਲ, ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਮੇਰਾ ਕਹਿਣਾ ਇੰਨਾ ਬਣਦਾ ਨਹੀਂ ਆ। ਫਿਲਮ 'ਚ ਇਮੋਸ਼ਨਸ ਔਰ ਐਵਰੀਥਿੰਗ, ਇੰਜੋਇਮੈਂਟ ਪੂਰਾ ਹੈਗਾ, ਬੰਦਾ ਹਿੱਲਦਾ ਨਹੀਂ ਹੈ ਸਾਰੀ ਫਿਲਮ 'ਚੋਂ। ਇਹ ਤੋਂ ਵੱਧ ਆਪਾਂ ਸਿਨੇਮੇ ਨੂੰ ਕੀ ਦੇ ਸਕਦੇ ਹਾਂ? ਹੁਣ ਆਡੀਅੰਸ ਦੇ ਹੱਥ ਹੈ, ਜਿਵੇਂ ਵੀ ਤੁਹਾਡੇ ਪ੍ਰਵਾਨ ਕਰੋ ਫਿਲਮ ਨੂੰ ਜਿਵੇਂ ਤੁਹਾਡੀ ਹੈਗੀ ਹੈ। ਮੈਂ ਆਪਣਾ ਫੈਮਿਲੀ ਅਟੈਂਡ ਕਰ ਲਾਂ।
ਇਹ ਨਹੀਂ, ਇੱਕ ਇੱਕ ਲਾਸਟ ਸਵਾਲ ਹੈਗਾ। ਇੱਕ ਪਾਸੇ ਭਰਾ ਜੇ ਹੈਗੇ ਜਿਹੜੇ ਇੱਕ ਦੂਸਰੇ ਨੂੰ ਉਹਨਾਂ, ਜੇਕਰ ਉਹ ਇਹ ਹੀ ਫਿਲਮ ਦੇਖਣਗੇ, ਸ਼ਾਇਦ ਉਹ ਵੀ ਇੱਕ ਦੂਜੇ ਨੇੜੇ ਆ ਸਕਦੇ ਨੇ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਸਬਕ ਹੈ, ਸਿਨੇਮੇ 'ਚ ਸਬਕ ਦੇਣਾ ਚਾਹੀਦਾ entertainment ਦੇ ਨਾਲ ਨਾਲ। ਤੇ ਇੱਕ ਵਾਰੀ ਜ਼ਰੂਰ ਵੇਖੋ, ਕਮੈਂਟ ਕਰੋ, ਚੰਗੀ ਲੱਗੇ ਮਾੜੀ ਲੱਗੇ ਜਿਵੇਂ ਵੀ ਜ਼ਰੂਰ ਦੱਸੋ। Thank you so much.
ਤੇ ਇੱਕ ਜਿਹੜੀ Gangster ਤੋਂ ਲਾਈਫ ਜਿਹੜੀ ਨਾਰਮਲ ਲਾਈਫ ਸ਼ੁਰੂ ਕਰਨ ਜਾ ਰਹੇ, ਚਲੋ ਉੱਥੇ ਤੁਸੀਂ ਤੁਹਾਡੀ ਮੌਤ ਹੋਈ, ਪਰ ਉਹ ਲਾਈਫ ਜਿਹੜੀ ਕੀ ਉਸ ਦਾ ਅਗਲਾ ਸੱਚ।
ਨਹੀਂ ਵੇਖੋ, ਅੰਤ ਇਹੀ ਹੈ ਗੈਂਗਸਟਰ ਦਾ, ਹੋਰ ਕੋਈ ਅੰਤ ਨਹੀਂ ਹੈ ਜ਼ਿੰਦਗੀ 'ਚ। ਆਹੀ ਚੀਜ਼ ਮਿਲਣੀ ਹੈ ਜੋ ਫਿਲਮ 'ਚ ਮੈਨੂੰ ਮਿਲੀ ਆ। ਇਹ ਤੋਂ ਬਾਅਦ ਤੁਸੀਂ ਕੁਝ ਨਹੀਂ ਲੈ ਸਕਦੇ, ਸਬਕ ਲੈਣਾ ਤੁਸੀਂ ਹੈ।